ਮੈਨੂੰ ਅੱਜ ਵੀ ਯਾਦ ਆ, ਜਦੋਂ ਸਲਮਾਨ ਖਾਨ ਸਾਹਿਬ ਨੇ ਸੈਕਿੰਡ ਟਾਈਮ ਮੈਂ ਮਿਲਿਆ ਔਰ ਉੱਥੇ ਕਰੀਨਾ ਜੀ ਐਂਡ ਕਰਿਸ਼ਮਾ ਕਪੂਰ ਐਂਡ ਫਰੀਦਾ ਜਲਾਲ ਜੀ, ਔਰ ਉਹਨਾਂ ਨੇ ਮੈਨੂੰ ਇੰਟਰੋਡਿਊਸ ਕੀਤਾ, ਕਹਿੰਦੇ ਆ ਵਰਿੰਦਰ ਸਿੰਘ ਪੰਜਾਬ ਤੋਂ ਔਰ ਪਿਓਰ ਵੈਜੀਟੇਰੀਅਨ ਬਾਡੀ ਬਿਲਡਰ ਹੈ। ਅੱਛਾ। ਹਾਂ, ਸੋ ਇਹ ਚੀਜ਼ ਯੂਨੀਕ ਹੈ ਜਿਹੜੀ ਮੇਰੇ ਨਾਮ ਦੇ ਨਾਲ ਜੁੜ ਜਾਂਦੀ ਹੈ ਨਾ, ਇੱਕ ਵੱਖਰਾ ਕਰ ਦਿੰਦੀ ਸਾਰਿਆਂ ਨਾਲੋਂ। ਔਰ ਹੈ ਵੀ ਚੀਜ਼, ਵੈਜੀਟੇਰੀਅਨ ਰਹਿ ਕੇ ਐਡੀ ਵੱਡੀ ਬਾਡੀ ਬਣਾਉਣਾ ਬਹੁਤ ਮੁਸ਼ਕਿਲ ਹੈ, ਜਦ ਕਿ ਮੇਨਟੇਨ ਕਰਨਾ ਈਜ਼ੀ ਹੈ। ਤੁਸੀਂ ਆਮ ਜੇ ਸਪੋਜ਼ ਤੁਹਾਡੇ ਵਰਗਾ ਬੰਦਾ ਵੈਜੀਟੇਰੀਅਨ ਰਹਿ ਕੇ ਮੈਂ ਫਿਟ ਰਹਿਣਾ, that is possible, but this is something ਬਿਲਕੁਲ ਜਿਹੜੀ ਬਹੁਤ ਸੁਪੀਰੀਅਰ ਜਾਂ ਕਹਿ ਲਓ ਨੈਕਸਟ ਲੈਵਲ ਚੀਜ਼ ਹੈ।
ਹਾਂ, ਮੈਨੂੰ ਲੱਗਦਾ ਹੋਊਗਾ ਤਾਂ ਨਹੀਂ ਭਾਜੀ ਕੋਈ body builder professional?
Sir, body building, wrestling ਕਹਿ ਲਓ, ਵੇਟ ਲਿਫਟਰ ਕਹਿ ਲਓ, ਜਿਨ੍ਹਾਂ ਵਿੱਚ ਸਟਰੈਂਥ ਬਿਲਡਿੰਗ, ਸਰੀਰ ਦੇ ਜਾਨ ਲੱਗਦੀ ਹੈ, ਉਹਦੇ ਵਿੱਚ ਤੁਹਾਨੂੰ ਕੋਈ ਵੀ ਖਿਡਾਰੀ ਵੈਜੀਟੇਰੀਅਨ ਨਹੀਂ ਮਿਲੇਗਾ। ਕਿਉਂਕਿ ਸਰੀਰ ਨੂੰ ਗਰਥ ਖੁਰਾਕ ਦੇਣੀ ਪੈਂਦੀ ਹੈ, ਚਿਕਨ, ਅੰਡਾ, ਮਾਸ, ਮੱਛੀ, ਹਰ ਚੀਜ਼ ਖਾਣੀ ਪੈਂਦੀ ਹੈ। ਬਟ ਮੈਂ ਖਾਧਾ ਇਸ ਕਰਕੇ ਨਹੀਂ ਕਿਉਂਕਿ ਪਰਮਾਤਮਾ ਵੱਲੋਂ ਅਸੀਂ ਰਿਲੀਜੀਅਸ ਨਾਮਧਾਰੀ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ। ਠੀਕ ਹੈ। ਘਰ ਵਿੱਚ ਉਹ ਐਟਮੋਸਫੀਅਰ ਹੀ ਨਹੀਂ ਸੀਗਾ ਕਦੀ, ਮਾਂ-ਬਾਪ ਨਹੀਂ ਖਾਂਦੇ ਸੀਗੇ, ਦਾਦਾ ਦਾਦੀ ਨਹੀਂ ਖਾਂਦੇ ਸੀਗੇ ਤੇ ਮੈਂ ਵੀ ਨਹੀਂ ਖਾਧਾ। ਔਰ ਜੇ ਉਹ ਖਾਂਦੇ ਹੁੰਦੇ ਸ਼ਾਇਦ ਮੈਂ ਵੀ ਖਾਂਦਾ ਹੁੰਦਾ। ਇਹ ਮੇਨ ਰੀਜ਼ਨ ਹੈ।
ਲੋਕ ਕਹਿ ਨਹੀਂ ਦਿੰਦੇ ਕਈ ਵਾਰੀ ਜਿਮ 'ਚ ਹੀ ਜਾਓ ਤਾਂ ਕਈ ਵਾਰੀ ਟ੍ਰੇਨਰ ਵੀ ਸੁਜੈਸਟ ਕਰ ਦਿੰਦੇ ਨੇ ਕਿ
ਬਹੁਤ ਕਿਹਾ ਮੇਰੇ ਕੋਚਿਸ ਨੇ, ਮੇਰੇ ਟ੍ਰੇਨਰਸ ਨੇ। ਮੈਨੂੰ ਅੱਜ ਵੀ ਯਾਦ ਹੈ, ਮੈਂ ਨਾ ਇੰਟਰ ਯੂਨੀਵਰਸਿਟੀ ਖੇਡਣ ਜਾਣਾ ਸੀਗਾ ਗਵਾਲੀਅਰ, ਔਰ ਮੇਰਾ ਬਾਡੀ weight ਸੀਗਾ ਉਸ ਵੇਲੇ 84 ਕਿਲੋ, ਔਰ 90 ਕਿਲੋ ਤੋਂ ਵੱਧ ਜਿਹੜੀ ਕਲਾਸ ਹੈ ਓਪਨ ਕੈਟੇਗਰੀ ਹੁੰਦੀ ਸੀ ਉੱਥੇ। ਅੱਛਾ। ਤਾਂ ਮੈਨੂੰ ਮੇਰੇ ਕੋਚ ਕਹਿਣ ਲੱਗੇ, "ਯਾਰ, 84 ਕਿਲੋ 'ਚ ਤੇਰੀ ਪੋਜੀਸ਼ਨ ਨਹੀਂ ਆਣੀ, ਇੱਦਾਂ ਕਰ ਵੀ 90 ਤੋਂ ਉੱਤੇ ਕੰਪੀਟੀਸ਼ਨ ਘੱਟ ਹੁੰਦਾ, ਤਿੰਨ ਚਾਰ ਮੁੰਡੇ ਹੋ ਜਾਣੇ ਆ, ਤੇਰੀ ਕੰਡੀਸ਼ਨ ਚੰਗੀ ਹੈ, ਤੂੰ ਫਸਟ ਜਾਂ ਸੈਕਿੰਡ ਹਿੱਟ ਕਰ ਲੈਣਾ, ਗੋਲਡ ਜਾਂ ਸਿਲਵਰ ਆ ਜਾਣਾ। ਬਟ ਇੱਕ ਕੰਮ ਕਰ, ਸਾਡੇ ਕਹਿਣ ਤੇ ਵੀ ਤੂੰ Non-Veg ਖਾਣਾ ਸ਼ੁਰੂ ਕਰ।" ਮੈਂ ਕਿਹਾ, "ਜੀ, ਉਹ ਪੋਸੀਬਲ ਹੀ ਨਹੀਂ ਹੈ।" ਉਹਨਾਂ ਲਿਆ ਕੇ ਮੇਰੇ ਅੱਗੇ ਰੱਖ ਦਿੱਤਾ। ਅੱਛਾ। ਕਹਿੰਦੇ, "ਟਰਾਈ ਤੇ ਕਰ।" ਮੈਂ ਕਿਹਾ, "ਸਰ, ਇਹ ਮੇਰੇ ਹਲਕ ਤੋਂ ਲੰਘਣਾ ਹੀ ਨਹੀਂ, ਮੈਂ ਖਾ ਵੀ ਲਿਆ ਨਾ ਤੇ ਮੈਂ ਵੋਮਿਟ ਕਰ ਦੇਣਾ।" ਕਿਉਂਕਿ ਇੱਕ ਨਾ ਮਤਲਬ ਉਹ ਬਚਪਨ ਤੋਂ ਚੀਜ਼ ਇੱਦਾਂ ਦੇਖੀ, ਮਾਂ-ਬਾਪ ਨੇ ਦੱਸਿਆ ਵੀ ਇਹ ਚੀਜ਼ ਨਹੀਂ ਖਾਣੀ, ਇਹ ਜਿਹੜੀ ਨਾ ਸਾਤਵਿਕ ਖਾਣਾ ਖਾਣਾ ਆਪਾਂ, ਤਾਮਸਿਕ ਭੋਜਨ ਨਹੀਂ ਕਰਨਾ। ਔਰ ਮੈਂ ਕਿਹਾ ਜੀ ਮੇਰੇ ਅੰਦਰੋਂ ਲੰਘਣਾ ਨਹੀਂ। ਔਰ ਜੇ ਮੈਂ ਮਨ ਮਾਰ ਕੇ ਖਾਧਾ ਵੀ ਨਾ, ਤੇ ਮੈਨੂੰ ਉਹਦੇ ਰਿਜ਼ਲਟਸ ਨਹੀਂ ਮਿਲਣੇ। ਕਿਉਂਕਿ ਕੋਈ ਚੀਜ਼ ਤੁਸੀਂ ਖੁਸ਼ੀ ਨਾਲ ਖੁਰਾਕ ਖਾ ਰਹੇ ਹੋ, ਬਿਲਕੁਲ। ਤੁਹਾਡੀ ਬਾਡੀ ਮੰਗ ਰਹੀ ਹੈ, ਤੁਸੀਂ ਖੁਰਾਕ ਖਾਧੀ, ਸਰੀਰ ਨੂੰ ਲੱਗੇਗੀ। ਤੇ ਇਹ ਤਾਂ ਮੇਰੇ ਵਾਸਤੇ ਮੈਂ ਕਿਹਾ ਪਨਿਸ਼ਮੈਂਟ ਹੋ ਜਾਣੀ ਹੈ। ਬਿਲਕੁਲ। ਇੱਕ ਤਾਂ ਮੈਂ ਆਪਣੇ ਆਪ ਨੂੰ ਵੈਸੇ ਹੀ ਪਰਮਾਤਮਾ ਤੋਂ ਝੂਠਾ ਮੰਨਾਂਗਾ, ਆਪਣੇ ਗੁਰੂ ਤੋਂ ਝੂਠਾ ਪਵਾਂਗਾ, ਕਿਉਂਕਿ ਸਾਡੇ ਘਰ ਵਿੱਚ ਇਹ ਹੈ ਨਹੀਂ। ਆਪਣੇ ਮਾਂ-ਬਾਪ ਨਾਲ ਵੀ ਝੂਠ ਬੋਲਣਾ ਪਏਗਾ ਮੈਨੂੰ। ਸੋ ਇੱਕ ਮੈਡਲ ਲਈ ਮੈਨੇ ਝੂਠ ਨਹੀਂ ਬੋਲਣੇ। ਕੋਈ ਨਹੀਂ, ਮੈਡਲ ਇਸ ਸਾਲ ਨਹੀਂ ਆਏਗਾ ਤਾਂ ਅਗਲੇ ਸਾਲ ਆ ਜਾਏਗਾ, ਕੋਈ ਗੱਲ ਨਹੀਂ।
ਭਾਜੀ, ਸਪਲੀਮੈਂਟਸ ਦਾ ਵੀ ਬਹੁਤ ਜ਼ਿਕਰ ਹੁੰਦਾ ਕਿ ਜੇਕਰ ਬਾਡੀ ਬਿਲਡਿੰਗ ਕਰਨੀ ਆ ਤੁਸੀਂ, ਬਾਡੀ ਬਣਾਉਣੀ ਆ, ਤਾਂ ਬਹੁਤ ਸਾਰੇ ਤੁਹਾਨੂੰ ਸਪਲੀਮੈਂਟ ਦੀ ਲੋੜ ਹੈਗੀ ਹੈ। ਇਹ ਠੀਕ ਨੇ ਬਾਡੀ ਲਈ?
ਦੇਖੋ, ਜਿੰਨੇ ਵੀ ਹੈਲਥ ਸਪਲੀਮੈਂਟਸ ਨੇ, ਇਹ ਸਾਰੇ ਬਿਲਕੁਲ ਸੇਫ ਹੈਗੇ ਨੇ, ਕਿਉਂਕਿ ਇਹ ਸਾਰੇ ਬਾਇਓ ਪ੍ਰੋਡਕਟਸ ਹੁੰਦੇ ਨੇ। ਸਾਡੀ ਖੁਰਾਕ ਦੇ ਵਿੱਚੋਂ ਪਾਲਕ, ਪਨੀਰ, ਦੁੱਧ, ਦਹੀਂ, ਇਹਨਾਂ ਸਾਰੀਆਂ ਚੀਜ਼ਾਂ ਚੋਂ ਕੰਜ਼ਿਊਮ ਕਰਕੇ, ਇਹਨਾਂ ਨੂੰ ਕੱਢ ਕੇ ਵੱਖਰਾ ਕਰਕੇ, ਇਹਨਾਂ ਨੂੰ ਸਟੋਰ ਕਰਕੇ, ਇਹਨਾਂ ਨੂੰ ਸਪਲੀਮੈਂਟ ਤਿਆਰ ਕੀਤਾ ਜਾਂਦਾ ਹੈ। ਜਿਵੇਂ ਵੇ ਪ੍ਰੋਟੀਨ ਬਣਦੀ ਹੈ, ਸਾਰੀ ਦੁੱਧ ਤੋਂ ਹੀ ਬਣਦੀ ਹੈ। ਰਾਈਟ। ਉਹ ਪਨੀਰ ਬਣਾ ਕੇ ਉਹਦੇ ਵਿੱਚੋਂ ਕੰਜ਼ਿਊਮ ਕੀਤੀ ਜਾਂਦੀ ਹੈ, ਫਿਰ ਉਹਨੂੰ ਪਾਊਡਰ ਫਾਰਮ 'ਚ ਬਣਾਇਆ ਜਾਂਦਾ ਹੈ। ਹੁਣ ਪਰਸਨ ਲਾਈਕ ਮੀ, ਜਿਹਦਾ ਭਾਰ 140-45 ਕਿਲੋ ਹੈ, ਜਿਹਨੇ ਇੰਟਰਨੈਸ਼ਨਲ ਲੈਵਲ ਤੇ ਪਰਫਾਰਮ ਕਰਨਾ ਹੈ, ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਹੈ, ਮੈਡਲ ਜਿੱਤਣਾ ਹੈ, ਤੇ ਉਹਦਾ ਘਰ ਦੀ ਖੁਰਾਕ ਨਾਲ ਗੁਜ਼ਾਰਾ ਨਹੀਂ ਹੈਗਾ, ਉਹਨੂੰ ਐਕਸਟਰਾ ਖੁਰਾਕ ਚਾਹੀਦੀ ਹੈ। ਅੱਛਾ, ਜੇ ਮੈਂ ਓਨੀ ਖੁਰਾਕ ਘਰ ਤੋਂ ਖਾਵਾਂਗਾ ਤਾਂ ਓਨਾ ਮੈਂ ਨਹੀਂ ਖਾ ਸਕਦਾ।
ਮੈਨੂੰ ਰੋਜ਼ ਦਾ ਜੇ ਮੈਂ ਪ੍ਰੋਟੀਨ ਪੂਰੀ ਕਰਨੀ ਤੇ ਮੈਨੂੰ 7 ਲੀਟਰ, 8 ਲੀਟਰ ਦੁੱਧ ਪੀਣਾ ਪੈਣਾ। ਰਾਈਟ। 8 ਲੀਟਰ ਦੁੱਧ ਕਿੱਦਾਂ ਡਾਈਜੈਸਟ ਕਰੂੰਗਾ ਮੈਂ? ਉਹ ਤਾਂ ਮੋਕ ਹੀ ਮਾਰੀ ਜਾਵਾਂਗੇ ਸਾਰਾ ਦਿਨ। ਸੋ ਆਪਾਂ ਕੀ ਕਰਦੇ ਆਂ ਵੀ ਕੁਝ ਹਿੱਸਾ ਆਪਣੀ ਘਰ ਦੀ ਖੁਰਾਕ ਤੋਂ ਲੈ ਲਿਆ, ਠੀਕ ਹੈ। ਕੁਝ ਹਿੱਸਾ ਅਸੀਂ ਫੂਡ ਸਪਲੀਮੈਂਟਸ ਤੋਂ ਲੈ ਲਿਆ। ਠੀਕ ਹੈ। ਔਰ ਇਸੇ ਤਰੀਕੇ ਨਾਲ ਅਸੀਂ ਇੱਕ ਸਰਪਲਸ ਡਾਈਟ ਪੂਰੀ ਕਰ ਲੈਂਦੇ ਆਂ, ਜਿਸ 'ਚ ਸਾਡੇ ਨਿਊਟ੍ਰੀਸ਼ਨ, ਸਾਡੇ ਵਿਟਾਮਿਨ, ਸਾਡੇ ਮਿਨਰਲਸ, ਸਾਡੀ ਪ੍ਰੋਟੀਨ ਪੂਰੀ ਹੋ ਜਾਂਦੀ ਹੈ ਔਰ ਸਾਡੀ ਪ੍ਰੋਪਰ ਖੁਰਾਕ ਕੰਪਲੀਟ ਹੋ ਜਾਂਦੀ ਹੈ। ਸੋ ਜਿੰਨੇ ਵੀ ਪ੍ਰੋਫੈਸ਼ਨਲ ਐਥਲੀਟਸ, ਸਪੋਰਟਸ ਪਰਸਨ ਜਾਂ ਇੰਟਰਨੈਸ਼ਨਲ ਬਾਡੀ ਬਿਲਡਰ ਜਾਂ ਹੋਰ ਵੀ ਖਿਡਾਰੀ ਨੇ, ਉਹਨਾਂ ਵਾਸਤੇ ਜ਼ਰੂਰੀ ਹੈ ਰਿਕੁਆਇਰਮੈਂਟ ਕਿ ਆਪਣੇ ਹੈਲਥ ਸਪਲੀਮੈਂਟਸ ਤੁਸੀਂ ਬਿਨਾਂ ਕਿਸੇ ਖੌਫ, ਬਿਨਾਂ ਕਿਸੇ ਡਰ ਦੇ ਖਾ ਸਕਦੇ ਹੋ। ਜਿਹੜੀਆਂ ਚੀਜ਼ਾਂ ਸਾਡੇ ਵਾਸਤੇ ਹਾਰਮਫੁਲ ਨੇ, those are anabolic steroids। ਜਿਹੜੀਆਂ ਦਵਾਈਆਂ ਨੇ, ਕੁਝ ਬੈਨਡ ਸਬਸਟੈਂਸਿਸ ਜਿਹੜੇ ਅਸੀਂ ਬਾਡੀ ਲਈ ਯੂਜ਼ ਕਰਦੇ ਹਾਂ, ਉਹ ਸਾਡੇ ਵਾਸਤੇ ਪ੍ਰੋਹਿਬਿਟਡ ਨੇ, ਉਹਨਾਂ ਨੂੰ ਸਾਨੂੰ ਟੱਚ ਨਹੀਂ ਕਰਨਾ ਚਾਹੀਦਾ। ਉਹ ਬਹੁਤ ਹੀ ਪ੍ਰੋਫੈਸ਼ਨਲ ਐਥਲੀਟਸ ਇੱਕ ਨੈਕਸਟ ਲੈਵਲ ਤੇ ਲਾ ਕੇ ਯੂਜ਼ ਕਰਦੇ ਆ, ਜਦੋਂ ਉਹ ਇੰਟਰਨੈਸ਼ਨਲ ਖਿਡਾਰੀ ਬਣ ਜਾਂਦੇ ਨੇ।
ਭਾਜੀ, ਹੈਲਥ ਨੂੰ ਲੈ ਕੇ ਬਹੁਤ ਲੋਕੀ ਇਸ ਵੇਲੇ ਸੀਰੀਅਸ ਨੇ। ਮੈਂ ਚਾਹੁੰਦਾ ਕਿ ਬਹੁਤ ਲੋਕ ਇੰਟਰਸਟਿੰਗ ਵੀ ਹੁੰਦੇ ਨੇ, ਇੰਟਰਸਟਿਡ ਹੁੰਦੇ ਨੇ ਕਿ ਡਾਈਟ ਬਾਰੇ ਜਾਣਿਆ ਜਾਵੇ। ਵਰਿੰਦਰ ਘੁੰਮਣ ਹੋਣਾਂ ਦੀ ਡਾਈਟ ਕੀ ਰਹਿੰਦੀ ਹੈ?
ਡਾਈਟ ਦੇਖੋ, ਹਰੇਕ ਬੰਦੇ ਦੀ ਬਾਡੀ ਟਾਈਪ ਦੇ ਨਾਲ, ਸਰੀਰ ਦੇ ਵਜ਼ਨ ਦੇ ਹਿਸਾਬ ਨਾਲ ਹੁੰਦੀ ਹੈ। ਜੀ। ਬਹੁਤੇ ਲੋਕ ਤਾਂ ਵੈਸੇ ਉਦਾਂ ਹੀ ਖਾ ਲੈਂਦੇ ਨੇ, ਪਰ ਆਪਣੇ ਵਜ਼ਨ ਦੇ ਹਿਸਾਬ ਨਾਲ ਕਾਊਂਟ ਕਰਕੇ, ਜੇ ਤੁਹਾਡਾ 80 ਕਿਲੋ ਭਾਰ ਹੈ, ਤੇ ਉਹਦੇ ਵਿੱਚ ਕਾਊਂਟ ਕੀਤੀ ਜਾਏਗੀ ਤੁਹਾਨੂੰ ਰੋਜ਼ ਕਿੰਨੀ ਕੈਲੋਰੀ ਚਾਹੀਦੀ ਹੈ, ਉਸ ਕੈਲੋਰੀ ਦੇ ਵਿੱਚੋਂ ਕਿੰਨਾ ਹਿੱਸਾ ਪ੍ਰੋਟੀਨ ਚੋਂ ਆਉਣਾ ਚਾਹੀਦਾ ਹੈ, ਕਿੰਨਾ ਹਿੱਸਾ ਕਾਰਬੋਹਾਈਡਰੇਟਸ ਚੋਂ ਆਉਣਾ ਚਾਹੀਦਾ ਹੈ, ਕਿੰਨੇ ਕੁ ਪਰਸੈਂਟ ਸਾਨੂੰ ਫੈਟਸ ਚਾਹੀਦੇ ਹੈ। ਸੋ ਇਹ ਬੜੀ ਥੋੜ੍ਹੀ ਜਿਹੀ ਨਾ ਨਿਊਟ੍ਰੀਸ਼ਨਲ ਸਾਇੰਟੀਫਿਕਲੀ ਜਿਹੀ ਚੀਜ਼ ਹੈ। ਇਸੇ ਕਰਕੇ ਮੈਂ ਹਮੇਸ਼ਾ ਬੱਚਿਆਂ ਨੂੰ ਕਹਿਣਾ ਵੀ ਤੁਸੀਂ ਥੋੜ੍ਹਾ ਜਿਹਾ ਐਜੂਕੇਟ ਹੋਵੋ, ਪੜ੍ਹਾਈ ਲਿਖਾਈ ਨਾ ਛੱਡੋ। ਐਜੂਕੇਸ਼ਨ ਨਾਲ ਇੱਕ ਤਾਂ ਤੁਹਾਡੇ ਲੈਂਗੁਏਜ ਬੈਰੀਅਰਸ ਕਦੀ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ। ਸਪੋਜ਼ ਮੈਂ ਬਾਹਰਲੀ ਕੰਟਰੀ ਕਿਤੇ ਜਾ ਕੇ ਟ੍ਰੇਨਿੰਗ ਕਰਨੀ ਹੈ ਜਾਂ ਕਿਸੇ ਇੰਟਰਨੈਸ਼ਨਲ ਕੋਚ ਕੋਲ ਜਾ ਕੇ ਟ੍ਰੇਨਿੰਗ ਲੈਣੀ ਹੈ, ਤੇ ਉੱਥੇ ਸਾਡੀ ਕਮਿਊਨੀਕੇਸ਼ਨ ਸਕਿੱਲ ਵਧੀਆ ਹੋਣੀ ਚਾਹੀਦੀ ਹੈ ਨਾ। ਬਿਲਕੁਲ। ਔਰ ਜਿਹੜੀ ਇਹ ਡਾਈਟ ਹੈ, ਇਹ ਡਾਈਟ ਵੀ ਸਾਨੂੰ ਇਸ ਤਰੀਕੇ ਨਾਲ ਖਾਣੀ ਪੈਂਦੀ ਹੈ ਆਪਣੀ ਬਾਡੀ ਟਾਈਪ, ਬਲੱਡ ਟਾਈਪ ਦੇ ਨਾਲ। ਹੁਣ ਮੈਂ ਆਫ ਸੀਜ਼ਨ 'ਚ ਹਾਂ, ਮੈਂ ਹਾਲੇ ਕੁਝ ਵੇਟ ਰਿਡਿਊਸ ਕਰਨਾ ਹੈ, ਕਿਉਂਕਿ ਅਸੀਂ ਬਹੁਤ ਵੱਡੀ ਫਿਲਮ ਸ਼ੁਰੂ ਕੀਤੀ ਹੈ, ਮਾਝੇ ਦਾ ਭਾਊ। ਤੇ ਉਹਦੇ ਵਾਸਤੇ ਥੋੜ੍ਹਾ ਜਿਹਾ ਬਾਡੀ ਨੂੰ ਸ਼ੇਪ 'ਚ ਲੈ ਕੇ ਆਉਣਾ ਹੈ ਤਾਂ ਕਿ ਐਕਸ਼ਨ ਹੋ ਸਕੇ ਐਡੀ ਵੱਡੀ ਬਾਡੀ ਦੇ ਨਾਲ, ਕਿਉਂਕਿ ਮੇਰਾ ਡਬਲ ਡੁਪਲੀਕੇਟ ਨਹੀਂ ਕਿਤੋਂ ਮਿਲਣਾ, ਮੈਨੂੰ ਸਭ ਕੁਝ ਆਪ ਹੀ ਕਰਨਾ ਪੈਣਾ ਔਰ ਔਖਾ ਹੈ, ਬੜਾ ਚੈਲੰਜਿੰਗ ਹੈ। ਸੋ ਉਹਦੇ ਵਾਸਤੇ ਥੋੜ੍ਹਾ ਹੋਰ ਘੱਟ ਕਰਾਂਗੇ, 10-12 ਕਿਲੋ। ਸੋ ਡਾਈਟ ਬਦਲਦੀ ਰਹਿੰਦੀ ਹੈ। ਮੰਨ ਲਓ ਤੁਸੀਂ ਕੰਪੀਟ ਕਰ ਰਹੇ ਹੋ ਤੇ ਤੁਹਾਡੀ ਖੁਰਾਕ ਵੱਧ ਜਾਂਦੀ ਹੈ, ਤੁਸੀਂ ਨਹੀਂ ਕੰਪੀਟ ਕਰ ਰਹੇ, ਮਸਲ ਦੀ ਜਗ੍ਹਾ ਵੇਟ ਗੇਨ ਕਰਨਾ ਹੈ, ਫਿਰ ਖੁਰਾਕ ਬਦਲ ਜਾਂਦੀ ਹੈ।
ਪਰਹੇਜ਼ ਰੱਖਦੇ ਹੋ?
ਬਟ ਰੋਜ਼ ਅੱਠ ਮੀਲਸ, ਸੱਤ-ਅੱਠ ਮੀਲਸ ਹੁੰਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਉਹ 'ਚ ਲਾਰਜ ਮੀਲਸ ਵੀ ਹੁੰਦੀਆਂ ਨੇ, ਸਮਾਲ ਮੀਲਸ ਵੀ ਹੁੰਦੀਆਂ ਨੇ, ਬਟ ਪ੍ਰੋਟੀਨ ਬੇਸਡ ਡਾਈਟ ਹੁੰਦੀ ਹੈ ਸਾਰੀ।
ਠੀਕ ਹੈ, ਪਰਹੇਜ਼ ਰੱਖਦੇ ਹੋ ਕਿਸੇ ਚੀਜ਼ ਤੋਂ? ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਅੱਜ ਕੱਲ੍ਹ ਤਾਂ ਡਾਕਟਰਾਂ ਨੇ ਸੁਜੈਸਟ ਕਰਨਾ ਕਹਿ ਤਾ ਕਿ ਪਰੌਂਠੇ ਨਾ ਖਾਓ ਜੀ, ਤਲੀਆਂ ਚੀਜ਼ਾਂ, ਇਹਨਾਂ ਚੀਜ਼ਾਂ ਤੋਂ।
ਦੇਖੋ, ਮੈਂ ਕਈ ਵਾਰੀ ਅੱਗੇ ਵੀ ਦੱਸਿਆ ਵੀ ਜਿਹੜਾ ਸਾਡੀ ਵਰਲਡ ਹੈਲਥ ਆਰਗੇਨਾਈਜੇਸ਼ਨਸ ਹੋ ਗਈਆਂ, ਇਹ ਜਿਹੜੇ ਡਾਕਟਰਸ ਹੋ ਗਏ ਨਾ, ਇਹ ਸਭ ਮਿਲ ਕੇ ਸਾਲੇ ਇੱਕ ਮਾਫੀਆ ਚਲਾ ਰਹੇ ਆ। ਜਿਹੜੇ ਲੋਕ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਬਹੁਤ ਹੀ ਸਾਰੇ ਲੋਕ ਜਿਹੜੇ ਨੇ ਨਾ, ਉਹ ਇਹ ਕੀ ਹੈ ਵੀ ਸਾਨੂੰ ਪਹਿਲਾਂ ਤਾਂ ਮਾਰਿਆ ਜਾ ਰਿਹਾ ਸਿਹਤ ਪੱਖੋਂ। ਰਾਈਟ। ਉਹ ਕਿੱਦਾਂ ਮਾਰਨਗੇ? ਸਾਡੀ ਖੁਰਾਕ ਨੂੰ ਬਦਲ ਦਿਓ। ਸਾਨੂੰ ਦੁੱਧ, ਦਹੀਂ, ਪਨੀਰ, ਘਿਓ, ਇਹ ਪੁਰਾਣੇ ਸਮੇਂ ਦੀਆਂ ਸਾਡੀਆਂ ਖੁਰਾਕਾਂ ਨੇ। ਬਿਲਕੁਲ। ਸਾਡੇ ਬਜ਼ੁਰਗ ਖਾਂਦੇ ਆਏ, 100-100 ਸਾਲ ਉਹਨਾਂ ਜ਼ਿੰਦਗੀਆਂ ਜੀਆਂ। ਇਹ ਪੰਜਾਬ ਦੀਆਂ ਕੱਚੀਆਂ ਜ਼ਮੀਨਾਂ ਉਹਨਾਂ ਨੇ ਵਾਹ ਵਾਹ ਕੇ ਪੱਕੀਆਂ ਕਰ ਦਿੱਤੀਆਂ। ਉਹ ਕਾਹਦੇ ਨਾਲ ਕੀਤੀਆਂ? ਹੋਰ ਕਿਹੜੀ ਖੁਰਾਕ ਖਾਂਦੇ ਸੀ? ਉਹ ਕਿਹੜੇ ਪਾਊਡਰ ਖਾਂਦੇ ਸੀ? ਉਦੋਂ ਡਾਕਟਰ ਥੋੜ੍ਹਾ ਐਡਵਾਈਸ ਕਰਦੇ ਸੀ ਉਹਨਾਂ ਨੂੰ ਵੀ ਆਹ ਖਾਓ ਤੇ ਆਹ ਨਾ ਖਾਓ। ਘਿਓ ਖਾਂਦੇ ਸੀ ਦੱਬ ਕੇ, ਮਿੱਠਾ ਖਾਂਦੇ ਸੀ ਦੱਬ ਕੇ, ਹੈ ਨਾ? ਪਰ ਉਹ ਮਿਹਨਤ ਨਾਲ ਓਨੀ ਕਰਦੇ ਸੀਗੇ।
ਤੇ ਹੁਣ ਸਾਨੂੰ ਕੀ ਕੀਤਾ ਜਾ ਰਿਹਾ ਵੀ ਤੁਸੀਂ ਆਹ ਨਾ ਖਾਓ, ਆਹ ਨਾ ਖਾਓ। ਉਹ ਕਿਹੜਾ ਬੰਦਾ ਨਾ ਖਾਏ? ਉਹ ਨਾ ਖਾਏ ਜਿਹੜਾ ਮਿਹਨਤ ਨਹੀਂ ਕਰਦਾ। ਬਿਲਕੁਲ। ਜਿਹੜੇ ਬੰਦੇ ਨੇ 2 ਘੰਟੇ ਸਵੇਰ ਨੂੰ ਚੰਡਣਾ, 2 ਘੰਟੇ ਸਵੇਰ ਨੂੰ, ਸ਼ਾਮ ਨੂੰ ਬਾਡੀ ਨੂੰ ਕੁੱਟਣਾ, ਉਹਨੂੰ ਤਾਂ ਖੁਰਾਕ ਚਾਹੀਦੀ ਹੈ। ਬਿਲਕੁਲ। ਬਟ ਅਸੀਂ ਕੀ ਕਰਦੇ ਹਾਂ? ਹਾਂ, ਮਿੱਠੇ ਨੂੰ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਜਿਹੜੀ ਰੈਗੂਲਰ ਸ਼ੂਗਰ ਹੈ, ਸਾਡੀ ਬਾਡੀ ਵਿੱਚ ਜਾ ਕੇ ਫੈਟ 'ਚ ਕਨਵਰਟ ਹੁੰਦੀ ਹੈ। ਬਾਕੀ ਦੁੱਧ, ਦਹੀਂ, ਘਿਓ ਜਿਹੜਾ, ਇਹ ਜ਼ਰੂਰ ਖਾਣਾ ਚਾਹੀਦਾ। ਤੁਸੀਂ ਲਾਰਜ ਕੁਆਂਟੀਟੀ 'ਚ ਨਾ ਖਾਓ, ਬਟ ਥੋੜ੍ਹਾ ਥੋੜ੍ਹਾ ਜ਼ਰੂਰ ਖਾਓ। ਬਟ ਹਾਂ, ਉਹ ਦੁੱਧ ਦਹੀਂ ਅੱਜ ਵਾਲਾ ਨਹੀਂ ਹੋਣਾ ਚਾਹੀਦਾ ਜਿਹੜਾ ਸਾਨੂੰ ਬਾਜ਼ਾਰਾਂ 'ਚ ਪੈਕਟਾਂ ਵਾਲਾ ਤੇ ਸਿੰਥੈਟਿਕ ਪਾਊਡਰ ਤੋਂ ਬਣਿਆ ਮਿਲਦਾ। ਜਾਂ ਤਾਂ ਤੁਹਾਡੇ ਘਰ ਵਿੱਚ ਕੋਈ ਲਵੇਰਾ ਹੋਵੇ ਤੇ ਫਿਰ ਵਧੀਆ ਦੁੱਧ ਮਿਲ ਸਕਦਾ, ਜਾਂ ਕਿਤੇ ਤੁਸੀਂ ਚੰਗੇ ਕਿਸੇ ਬੰਦੇ ਕੋਲੋਂ, ਡੇਅਰੀ ਫਾਰਮਰ ਕੋਲੋਂ ਵਧੀਆ ਪੈਸੇ ਦੇ ਕੇ, ਬਾਈ ਤੂੰ 100 ਰੁਪਏ ਕਿਲੋ ਦੇ ਦੇ, ਪਰ ਸਾਨੂੰ ਦੇ ਵਧੀਆ।
ਮੈਨੂੰ ਲੱਗਦਾ
ਪਰ ਇੱਕ ਸਾਡੇ ਲੋਕਾਂ ਦੀ ਹੋਰ ਬੜੀ ਪ੍ਰੋਬਲਮ ਹੈ, ਅਸੀਂ ਦੁੱਧ ਪੀਣ ਲੱਗਿਆਂ ਮਰ ਜਾਂਦੇ ਹਾਂ, ਪੈਸਾ ਖਰਚਣ ਲੱਗਿਆਂ ਮਰ ਜਾਂਦੇ ਹਾਂ। 700-800 ਦਾ ਪੀਜ਼ਾ ਖਾ ਲਾਂਗੇ, ਰਾਈਟ, ਸ਼ਰਾਬ ਦੀ ਬੋਤਲ 4000 ਵਾਲੀ ਵੀ ਲੈ ਕੇ ਪੀ ਲਾਂਗੇ, ਪਰ ਇਹ ਦੁੱਧ ਪੁੱਛਣਾ, ਉਹਨੇ ਕਹਿਣਾ ਜੀ 60 ਰੁਪਏ ਕਿਲੋ। ਉਹ ਬੀਬੀ ਜੀ ਕਹਿਣਗੇ, "ਨਹੀਂ, ਮੈਂ ਤਾਂ 35 ਰੁਪਏ ਦੇਣਾ।"
35 ਦੇਣਾ।
ਉਹ ਫਿਰ 35 ਦਾ ਕਿੱਥੋਂ ਪਾਣੀ ਠੋਕ ਕੇ ਪਾ ਕੇ ਦਊ ਫਿਰ ਉਹ।
ਉਹ ਤਾਂ 35
ਫਿਰ ਉਹ ਏਦਾਂ ਹੀ ਪੂਰੇ ਹੋਣਗੇ ਫਿਰ 35 ਤੁਹਾਡੇ, ਫਿਰ ਮੁੜ ਕੇ ਡਾਕਟਰਾਂ ਦੇ ਤੁਰੇ ਫਿਰੋ।
ਵਾਕਈ।
ਸੋ ਇਹ ਚੀਜ਼ ਹੈ ਵੀ ਇਹ ਜਿਹੜੀ ਸਾਡੀ ਖੁਰਾਕ ਹੈ, ਇਹ ਮੈਨੂੰ ਉਹ ਲੋਕ, ਮੈਂ ਅੱਜ ਵੀ ਇੱਕ ਵੀਡੀਓ ਦੇਖ ਰਿਹਾ ਸੀ YouTube ਦੇ ਉੱਤੇ ਕਿ ਜਿਨ੍ਹਾਂ ਲੋਕਾਂ ਨੇ ਲੰਬਾ ਜੀਣਾ, ਦੁੱਧ, ਦਹੀਂ, ਘਿਓ, ਪਨੀਰ ਬੰਦ ਕਰ ਦਿਓ। ਮੇਰਾ ਦਿਲ ਕਰਦਾ ਪਿਆ ਇਸ ਇਨਫਲੂਐਂਸਰ ਨੂੰ ਮੈਂ ਫੋਨ ਚੋਂ ਕੱਢ ਕੇ ਕੁੱਟਾਂ ਇਹਨੂੰ ਮੈਂ। <laughs> ਕਿ ਕਿਉਂ ਮਿਸਗਾਈਡ ਕਰ ਰਹੇ ਹੋ ਸਾਡੇ ਨੌਜਵਾਨਾਂ ਦਾ, ਕਿਉਂ ਬੇੜਾ ਗਰਕ ਕਰ ਰਹੇ ਹੋ? ਪਹਿਲਾਂ ਤਾਂ ਸਾਨੂੰ ਨਸ਼ੇ ਨੇ ਮਾਰਿਆ, ਤੁਸੀਂ ਉੱਤੋਂ ਸਾਡੀ ਖੁਰਾਕ ਖਤਮ ਕਰਦੇ ਪਏ ਹੋ। ਬਿਲਕੁਲ। ਅੱਛਾ, ਨਸ਼ਾ ਵੀ ਬੰਦੇ ਨੂੰ ਤਾਂ ਪਚਦਾ ਜੇ ਖੁਰਾਕ ਹੋਵੇ ਸਰੀਰ ਦੇ ਵਿੱਚ।
ਬਿਲਕੁਲ, ਹਾਂ।
ਇੱਕ ਨਸ਼ਾ ਦੇ ਰਹੇ ਹੋ, ਖੁਰਾਕ ਤੁਸੀਂ ਬੰਦ ਕਰ ਰਹੇ ਹੋ, it means ਕਿ ਸਾਨੂੰ ਮਾਰ ਹੀ ਰਹੇ ਨੇ ਕਿ ਤੁਸੀਂ ਮਰ ਜਾਓ।
ਮਾਰ ਹੀ ਦੇਣਗੇ। ਮੈਨੂੰ ਲੱਗਦਾ ਕਿ ਪਹਿਲਾਂ ਖੁਰਾਕਾਂ ਵੀ ਬਹੁਤ ਤਗੜੀਆਂ ਸੀਗੀਆਂ।
ਸਰ, ਖੁਰਾਕ ਦੇਖੋ, ਖੁਰਾਕ ਇਹੋ ਹੀ ਸੀਗੀ। ਲੋਕੀ ਆਂਡਾ ਮਾਸ ਖਾਂਦੇ ਸੀਗੇ, ਮੁਰਗੇ ਖਾ ਲਏ ਜਾਂ ਮੱਛੀਆਂ ਮਾਸ ਖਾ ਲਿਆ, ਜਾਂ ਫਿਰ ਦੁੱਧ, ਘਿਓ, ਪਨੀਰ ਹੁੰਦਾ ਸੀ, ਹੈ ਨਾ? ਘਰ 'ਚ ਅਲਸੀ ਦੀਆਂ ਪਿੰਨੀਆਂ ਬਣ ਗਈਆਂ, ਪੰਜੀਰੀ ਬਣ ਗਈ, ਘਰ 'ਚ ਖੋਆ ਮਾਰ ਲਿਆ, ਇਹੋ ਖੁਰਾਕ ਸੀ ਸਾਡੀ। ਔਰ ਉਹ ਬਿਲਕੁਲ ਅਨਹੈਲਦੀ ਨਹੀਂ ਸੀ, ਬਟ ਸਾਡੀ ਮਿਹਨਤ ਓਨੀ ਨਾਲ ਸੀਗੀ। ਹੁਣ ਅਸੀਂ ਲੋਕ ਕੀ ਹੈ ਵੀ ਜ਼ਿਆਦਾ ਸਿਟਿੰਗ ਜੌਬਸ ਕਰਦੇ ਹਾਂ ਜਾਂ ਸਾਡਾ ਕੰਮ ਜਿਹੜਾ ਮਿਹਨਤ ਇੰਨੀ ਨਹੀਂ ਰਹੀ। ਸੋ ਇਸ ਕਰੋ ਵੀ ਤੁਸੀਂ ਬੈਲੈਂਸ ਕਰੋ, ਆਪਣੀ ਮਿਹਨਤ ਨੂੰ ਵਧਾ ਦਿਓ, ਖੁਰਾਕ ਵੀ ਥੋੜ੍ਹੀ ਨਾਲ ਵਧਾ ਦਿਓ, ਤਾਂ ਉਹ ਚੀਜ਼ਾਂ ਬੈਲੈਂਸ ਹੋ ਜਾਂਦੀਆਂ। ਬਟ ਜਦੋਂ ਅਸੀਂ ਮਿਹਨਤ ਕਰਾਂਗੇ ਨਹੀਂ, ਖਾਈ ਜਾਵਾਂਗੇ, ਤੇ ਫਿਰ ਉਹ ਸਾਨੂੰ ਓਬੈਸਿਟੀ, ਡਿਜ਼ੀਜ਼, ਕੋਲੇਸਟ੍ਰੋਲ, ਸ਼ੂਗਰ, ਫਿਰ ਉਹ ਸਭ ਕੁਝ ਹੋਏਗਾ ਨਾ।
ਬਿਲਕੁਲ। ਭਾਜੀ, ਜਿਵੇਂ ਤੁਸੀਂ ਨਸ਼ੇ ਦੀ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਇਹ ਬੜਾ ਵੱਡਾ ਮੁੱਦਾ ਰਹਿ ਗਿਆ। ਆਮ ਤੌਰ ਤੇ ਅਸੀਂ ਕਈ ਡਿਸਕਸ਼ਨ ਕਰਦੇ ਹਾਂ ਤਾਂ ਕਹਿੰਦੇ ਨੇ ਕਿ ਇਹ 8-10 ਦੇ ਨੇੜੇ ਇੱਕ ਦੌਰ ਆਇਆ ਕਿ ਜਦੋਂ ਬਹੁਤ ਨਸ਼ਾ ਜਿਹੜਾ ਨੌਜਵਾਨ ਉਸ ਦੌਰ ਦੇ ਵਿੱਚ ਗਏ। ਤੁਸੀਂ ਵੀ ਉਹ ਸਾਰਾ ਦੌਰ ਦੇਖਿਆ, ਤੁਸੀਂ ਵੀ ਆਪਣਾ, ਤੁਹਾਡਾ ਵੀ ਫਰੈਂਡ ਸਰਕਲ ਹੋਊਗਾ, ਤੁਸੀਂ ਦੇਖਿਆ ਇਹ ਸਿਸਟਮ ਕਿ ਵਾਕਈ ਇਹਨੇ ਬਹੁਤ ਝੰਜੋੜ ਕੇ ਰੱਖਤਾ ਪੰਜਾਬ ਨੂੰ?
ਦੇਖੋ, ਲੋਕਾਂ ਦੀਆਂ ਜੱਗ ਬੀਤੀਆਂ ਹੁੰਦੀਆਂ ਨੇ, ਸਾਡੀ ਹੱਡ ਬੀਤੀ ਹੈ। ਮੈਂ ਮੱਕੜ ਸਾਹਿਬ ਦੇ ਇੰਟਰਵਿਊ 'ਚ ਦੱਸਿਆ ਸੀ ਕਿ ਮੇਰਾ ਛੋਟਾ ਬ੍ਰਦਰ, ਉਹ ਵੀ ਅਸੀਂ ਨਸ਼ੇ ਵਿੱਚ ਲਾਸ ਕੀਤਾ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਲਤ ਦੇ ਵਿੱਚ ਚਲਾ ਗਿਆ, ਬੁਰੀ ਲਾਈਨ 'ਚ ਚਲਾ ਗਿਆ। ਔਰ ਜਿੰਨੇ ਹੋਰ ਵੀ ਮੁੰਡੇ ਮੈਂ ਦੱਸੇ ਵੀ ਜਿਹੜੇ ਸਾਡੇ ਸੁੱਖਾ ਗਾਲਵਾਂ, ਗੌਂਡਰ, ਦਲਜੀਤ ਭਾਨਾ, ਪ੍ਰੇਮਾ ਲਾਹੌਰੀਆ, ਇਹ ਸਾਰੇ ਸਾਡੇ ਸਟੂਡੈਂਟ ਸੀਗੇ। ਅਸੀਂ ਇਕੱਠੇ ਜਿਮ 'ਚ ਵਰਕਆਊਟ ਕਰਦੇ ਸੀ। ਅੱਛਾ, ਅਸੀਂ ਸਾਰੇ ਇਕੱਠੇ ਜਲੰਧਰ ਸਪੋਰਟਸ ਕਾਲਜ ਪ੍ਰੈਕਟਿਸ ਕਰਦੇ ਹੁੰਦੇ ਸੀਗੇ।
ਠੀਕ ਹੈ।
ਡਿਸਕਸ ਥਰੋ ਕਰਨੀ, ਜੈਵਲਿਨ ਥਰੋ ਕਰਨੀ। ਬਟ ਕਿਤੇ ਨਾ ਕਿਤੇ ਉਹ ਕੀ ਨੌਜਵਾਨ ਜਿਹੜੇ ਸਕੂਲ ਗੋਇੰਗ ਹੁੰਦੇ ਨੇ ਨਾ, ਉਹਨਾਂ ਦਾ ਬ੍ਰੇਨ ਵਾਸ਼ ਕਰਨਾ ਬਹੁਤ ਈਜ਼ੀ ਹੁੰਦਾ ਹੈ। ਔਰ ਉਹਨਾਂ ਨੂੰ ਉਸ ਵੇਲੇ ਪੋਲੀਟੀਕਲ ਸਿਸਟਮ ਕੋਈ ਜਲੰਧਰ ਸ਼ਹਿਰ ਦੇ ਸੀਗੇ ਕੁੱਤੇ ਜਿਹੇ, ਉਹ ਨਾਲ ਲੈ ਗਏ ਆਪਣੇ, ਯੂਜ਼ ਕਰਦੇ ਨੇ, ਪੰਜਾਬ ਦੀ ਯੂਥ ਨੂੰ ਯੂਜ਼ ਕਰਦੇ ਨੇ, ਜਵਾਨੀ ਨੂੰ ਯੂਜ਼ ਕਰਦੇ ਨੇ। ਕਦੀ ਰੈਲੀਆਂ 'ਚ ਲੈ ਗਏ, ਤੈਨੂੰ ਕਾਲਜ ਦਾ ਪ੍ਰਧਾਨ ਬਣਾ ਦਿੰਦੇ ਆਂ। ਫਿਰ ਆਪ ਹੀ ਉਹਨਾਂ ਉੱਤੇ ਕੋਈ ਨਾ ਕੋਈ ਪਰਚਾ ਕਰਾ ਦੇਣਾ, ਆਪ ਹੀ ਛੁਡਾ ਲੈਣਾ।
ਫਿਰ ਕਹਿਣਾ, "ਦੇਖਿਆ ਵੀ ਸੁੱਖਿਆ, ਮੈਂ ਤੇਰੇ ਉੱਤੇ ਅਹਿਸਾਨ ਕਰ ਦਿੱਤਾ ਵੀ ਤੇਰੇ ਤੇ 307 ਲੱਗੀ ਸੀ, ਮੈਂ ਤੈਨੂੰ ਕਢਾ ਲਿਆ।" ਮਤਲਬ ਆਪ ਹੀ ਫਸਾਣਾ, ਆਪ ਹੀ ਕਢਾਣਾ ਔਰ ਬ੍ਰੇਨ ਮੈਨੀਪੂਲੇਟ ਕਰਨਾ ਉਹਨਾਂ ਦਾ। ਤੇ ਉਹ ਜਿੰਨੇ ਵੀ ਨੌਜਵਾਨ ਸੀਗੇ, ਉਹ ਫਿਰ ਹੌਲੀ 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 ਉਸ ਫੀਲਡ ਤੋਂ ਹੁੰਦੇ ਹੁੰਦੇ ਡਿਸਟਰੈਕਟ ਹੋ ਕੇ ਬਹੁਤ ਨੈਕਸਟ ਲੈਵਲ ਚਲੇ ਗਏ।
ਨਸ਼ੇ ਤੋਂ ਗੈਂਗਸਟਰ।
ਅੱਜ ਉਹ ਬੱਚੇ ਨਾ ਦੁਨੀਆ ਤੇ ਹੀ ਨਹੀਂ ਹੈਗੇ।
ਦੁਨੀਆ ਤੇ ਨਹੀਂ।
ਉਹਨਾਂ ਦੇ ਮਾਂ-ਬਾਪ, ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛੋ, ਉਹਨਾਂ ਦੀਆਂ ਵਾਈਫ ਨੂੰ, ਘਰ ਵਾਲੀਆਂ, ਬੱਚਿਆਂ ਨੂੰ ਕਿ ਉਹਨਾਂ ਦੀ ਲਾਈਫ ਕਿੱਦਾਂ ਦੀ ਹੈ। ਕਿਉਂਕਿ ਜਿਹੜਾ ਮਰਨ ਵਾਲਾ ਉਹ ਤਾਂ ਮੈਨੂੰ ਲੱਗਦਾ ਕਿ ਮਰ ਕੇ ਛੁੱਟ ਜਾਂਦਾ ਹੈ। ਪਰ ਜਿਹੜਾ ਪਰਿਵਾਰ ਹੈ ਪਿੱਛੇ ਰੋਜ਼ ਮਰਦਾ, ਉਹਨਾਂ ਦਾ ਰੋਜ਼ ਮਰਨ ਹੁੰਦਾ ਹੈ। ਨਾ ਦੀਵਾਲੀਆਂ, ਨਾ ਦੁਸਹਿਰੇ, ਨਾ ਕੋਈ ਦਿਨ, ਨਾ ਤਿਉਹਾਰ, ਹਰ ਇਨਸਾਨ, ਉਹ ਪਰਿਵਾਰ ਰੋਂਦੇ ਨੇ। ਸੋ ਇਸ ਕਰਕੇ ਮੇਰੀ ਨੌਜਵਾਨਾਂ ਨੂੰ ਬਹੁਤ ਵੱਡੀ ਅਪੀਲ ਹੈ ਯਾਰ, ਤੁਸੀਂ ਪਲੀਜ਼ ਆਪਣੀ ਐਨਰਜੀ ਨੂੰ, ਉਸ ਲੈਵਲ ਨੂੰ ਕੰਟਰੋਲ ਕਰਕੇ, ਬਹੁਤ ਸਾਰੇ ਹੋਰ ਦੁਨੀਆ 'ਚ ਫੀਲਡ ਨੇ, ਆਪਾਂ ਥੋੜ੍ਹਾ ਬਦਮਾਸ਼ੀ 'ਚ ਹੀ ਨਾਂ ਬਣਾਉਣਾ। ਆਪਾਂ ਖੇਡਾਂ 'ਚ ਬਣਾਈਏ, ਆਪਾਂ ਬਿਜ਼ਨਸ ਕਰੀਏ, ਆਪਾਂ ਤੁਹਾਡੇ ਵਾਂਗ ਜਰਨਲਿਸਟ ਬਣੀਏ, ਆਪਾਂ ਇੰਡਸਟਰੀ 'ਚ ਜਾਈਏ, ਬਹੁਤ ਸਾਰੇ ਕੰਮ ਕਰਨ ਵਾਲੇ ਨੇ। ਪਰ ਕਿਤੇ ਨਾ ਕਿਤੇ ਉਸ ਵੇਲੇ ਬੱਚੇ ਨਾ ਕੱਚੇ ਘੜੇ ਹੁੰਦੇ ਨੇ, ਉਹਨਾਂ ਨੂੰ ਦੀ ਸ਼ੇਪਿੰਗ ਕਹਿ ਲਓ ਵੀ ਜਿੱਦਾਂ ਦੀ ਕਰ ਲਓ, ਉਹ ਹੋ ਜਾਂਦੇ ਨੇ। ਸੋ ਇਦਾਂ ਦੇ ਜਿਹੜੇ ਸਿਆਸੀ ਕੁਝ ਲੋਕ ਨੇ, ਇਹਨਾਂ ਨੂੰ ਪਲੀਜ਼ ਦੂਰ ਰਹੋ, ਕਿਉਂਕਿ ਇਹਨਾਂ ਵਾਸਤੇ ਇੱਕ ਮਰ ਗਿਆ ਤੇ ਦੂਜਾ ਆ ਜਾਏਗਾ, ਦੂਜਾ ਮਰ ਗਿਆ ਤੇ ਤੀਜਾ ਆ ਜਾਏਗਾ, ਕਿਉਂਕਿ ਇਹ ਬੱਚਿਆਂ ਨੂੰ ਯੂਜ਼ ਕਰਦੇ, ਮਿਸਯੂਜ਼ ਕਰਦੇ।